ਭਾਬੀ ਕਿਵੇਂ ਆ?
ਠੀਕ ਆ, ਤੂੰ ਦੱਸ।
ਭਾਬੀ ਮੇਰੀ ਬੋਲੀ ਨਹੀਂ ਵੇਖੀ ਕਿੱਥੇ ਆ? ਮੈਨੂੰ ਵਾਹਵਾ ਟਾਈਮ ਦੀ ਦਿਖਦੀ ਨਹੀਂ ਉਹ।
ਉਹ ਨਾ ਗਵਾਂਢੀਆਂ ਦੀ ਵਹੁਟੀ ਨਾਲ ਗਈ ਆ ਬੋਲੇ ਕੇ ਖੇਤ ਚ ਸਾਗ ਤੋੜਨ। ਮੈਨੂੰ ਵੀ ਆਂਦੀ ਸੀ, ਮੈਂ ਤਾਂ ਗਈ ਨੀ ਗੀ।
ਬੋਲੇ ਕੇ ਖੇਤ ਸਾਗ ਤੋੜਨ ਨੂੰ। ਭਲਾ ਬੋਲਾ ਹੈ ਕਿਹੜਾ? ਮੈਂ ਜ਼ਮੀਨ ਦਾ ਬੋਲੇਗਾ ਖੇਤ ਦਾ ਹੀ ਨਹੀਂ ਪਤਾਗਾ।
ਮੈਨੂੰ ਵੀ ਭਰਾਵਾਂ ਦੀ ਸੀ, ਮੈਨੂੰ ਤਾਂ ਆਪ ਨੀ ਪਤਾ ਕਿੱਥੇ ਕਹਿੰਦੀ ਆ।
ਬੋਲਾ ਕਿਹੜਾ ਜੰਮ ਗਿਆ? ਕੋਈ ਨਹੀਂ, ਲੈਣਾ ਖਬਰਸਾਰ ਕਿੱਥੇ ਆ ਉਹ। ਐ ਨਾ ਬੋਲਾ ਕਿਹੜਾ ਜੰਮ ਪਿਆ ਯਾਰ, ਮੈਨੂੰ ਤਾਂ ਬੋਲੇ ਕੇ ਖੇਤ ਦੀ ਸਮਝ ਨਹੀਂ ਆਉਂਦੀ ਯਾਰ। ਇੱਕ ਤਾਂ ਹੈਗਾ ਆਪਣੇ ਪਿੰਡ 'ਚ ਟਾਹਲੀਆਂ ਵਾਲਾ ਖੇਤ, ਇੱਕ ਹੈਗਾ ਸਾਂਟੀ ਦਾ ਖੇਤ, ਇੱਕ ਹੈਗਾ ਕਾਲੇ ਦਾ ਖੇਤ, ਹੋਰ ਕਿਹੜਾ ਯਾਰ ਆ? ਮੈਂ ਜੋ ਬੋਲਾ ਕਿਹੜਾ ਜੰਮ ਪਿਆ ਥਾਰ। ਚੱਲ ਪੁੱਛਦਾ ਕਿ ਨੂੰ ਬੋਲੇ ਦਾ ਖੇਤ ਕਿਹੜਾ ਯਾਰ, ਕਰਦੇ ਆ ਪਤਾ।
ਨੀ ਭੈਣੇ, ਦੱਸ ਕੇ ਆਈ ਆਂ ਆਪਦੇ ਘਰ ਵਾਲੇ ਨੂੰ ਤੂੰ ਅਸੀਂ ਸਾਗ ਤੋੜਨ ਚੱਲੇ ਆਂ?
ਮੈਂ ਨੀ ਭੈਣੇ ਦੱਸ ਕੇ ਆਏਗੀ, ਉਹ ਕਿਹੜਾ ਘਰੇ ਵੜਦਾ ਏ, ਅਮਲੀ ਭੰਗੀ ਹੈਗਾ ਏ, ਕਿਤੇ ਕਿਤੇ ਬਹਿ ਜਾਂਦਾ, ਕਿਤੇ ਕਿਤੇ ਬਹਿ ਜਾਂਦਾ।
ਤੇ ਜੇ ਤੈਨੂੰ ਘਰੇ ਗਈ ਨੂੰ ਬੋਲਿਆ ਫੇਰ ਉਹ?
ਨਹੀਂ ਬੋਲਦਾ ਗਾ, ਸਾਗ ਤੋੜਨੀ ਆਈ ਆਂਗੀ।
ਚੱਲ ਫੇਰ ਠੀਕ ਆ, ਤੋੜ ਲੈ ਸਾਗ। ਆ ਜਾ ਨੀ ਭੈਣੇ, ਜਲਦੀ ਚੱਲੀਏ, ਇਹ ਨਾ ਹੋਵੇ ਤੈਨੂੰ ਅਮਲੀ ਕੁੱਟੇ ਘਰੇ ਗਈ ਨੂੰ। ਆ ਜਾ ਸ਼ੇ।
ਨਹੀਂ ਪੜਦਾ ਨੀ ਭੈਣੇ ਅਮਲੀ।
ਨੀ ਭੈਣੇ, ਉਹਦਾ ਪਤਾ ਨਹੀਂ ਹੈਗਾ, ਇੱਕ ਤਾਂ ਤੂੰ ਉਹਨੂੰ ਪੁੱਛ ਕੇ ਨਹੀਂ ਆਈਗੀ ਅਮਲੀ ਨੂੰ।
ਨਹੀਂ ਪੜਦਾ ਗਾ।
ਚਲ ਆ ਜਾ ਤੂੰ ਹੁਣ ਛੇਤੀ ਘਰੇ।
ਚੱਲ ਜੇ ਲੜਨ ਲੱਗਾ ਮੈਂ ਤੁਹਾਡੇ ਘਰੇ ਆ ਜਾਊਂਗੀ।
ਹਾਂਜੀ, ਚਾ ਕੋਈ ਗੱਲ ਨਹੀਂ।
ਮੈਨੂੰ ਲੱਗਦਾ ਆ ਗਿਆ ਘਰੇ ਭੈਣ ਨਹੀਂ ਖੁੱਲਾ ਹੀ ਆ ਬਾਹਰ ਤਾਂ। ਤੂੰ ਕਿਹਦੇ ਕਿਹੜੇ ਬੋਲੇ ਕੇ ਖੇਤ ਤੁਰੀ ਫਿਰਦੀ ਜਦੋਂ ਆਪਣੇ ਅਗਰੀ ਦਾ ਸਾਗ ਖੜਾ ਖੇਤ?
ਮੈਂ ਗਵਾਂਢੀਆਂ ਦੀ ਨੋਹ ਨਾਲ ਗਈ ਸੀ ਸਾਗ ਤੋੜਨ।
ਤੇ ਕਿਹੜੇ ਬੋਲੇ ਕੇ ਖੇਤ ਤੁਰੀ ਫਿਰਦੀ ਜਦੋਂ ਆਪਣੇ ਅਗਰੀ ਦਾ ਸਾਗ ਖੜਾ, ਉੱਥੋਂ ਲੈ ਕੇ ਆਉਂਦੀ ਤੂੰ?
ਖੇਤ ਤਾਂ ਭੁੰਨੜਿਆ ਆਪਣਾ ਹੀ ਆ। ਜੇ ਅਸੀਂ ਨਹੀਂ ਨਾ ਤੈਨੂੰ ਬੋਲਾ ਕਹਿੰਦੇ, ਬਾਹਰ ਬੋਲਿਆਂ ਦਾ ਖੇਤ ਆਪਣਾ ਹੀ ਵੱਜਦਾ ਏ। ਆਪਣਾ ਖੇਤ ਬੋਲਿਆਂ ਦਾ।
ਤੇ ਲੋਕੀ ਵੀ ਮੈਨੂੰ ਬੋਲਾ ਕਹਿਣ ਲੱਗ ਪਏ।
ਤੈਨੂੰ ਬੋਲਾ ਹੀ ਕਹਿੰਦੇ ਬਾਹਰ।